ਕੱਖ ਨਹੀਂ ਹਾਲ ਇਹਦਾ, ਸਵੇਰੇ ਸਵੇਰੇ ਕੋਠੇ ਚੜ ਕੇ ਬਹਿ ਗਈ। ਬਣ ਗਈ ਚਾਹ?
ਨਾ ਤਾਂ ਤੇ ਤਦੋਂ ਦੀ ਬਣ ਚੱਲੀ। ਬਹਿ ਕੇ ਤੈਨੂੰ ਦੱਲ ਦਿੱਤਾ।
ਹੈਂ?
ਬਹਿ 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 ਇੱਥੇ। ਮੈਂ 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 ਤੈਨੂੰ ਆਤਿਆ ਵਾ ਆ ਤੈ ਤੂੰ ਤਾਦੇ ਤੈ ਤੂੰ ਤਾਦੇ ਦੋ ਦਿਨ ਦਾ ਦਿਨ ਦਾ ਤਾਦਾ ਤੇਰੀ ਆ ਤੇ ਤੈਨੂੰ ਪਤੀ ਨੂੰ ਨਹੀਂ ਆ ਉਹ ਤੇ ਮੈਂ ਫੋਨ ਤੇ ਦੇ ਦਿੰਦੀ ਨੈਟ ਤੇ ਦੂਦਲ ਤੇ ਉਹ ਬੰਦੇ ਮਾਰਦੇ ਠੰਡ ਚ ਆਤ ਦਈ ਉਹ ਤੇ ਗੋਰੇ ਦੇ ਤਾਂ ਦਾ ਨਾਂ ਦਾ ਤੇ ਛੱਤ ਤੇ ਵਲੇ ਉੱਠਿਆ ਚਲੀਏ
ਸੈਰ ਉਹ ਸਿਹਤ ਠੀਕ ਰਹਿੰਦੀ ਐ ਨਾ। ਉਹ ਵਧੀਆ ਸਵੇਰੇ ਸਵੇਰੇ। ਉਹ ਮੇਰੇ ਸਾਡਾ ਉਹ ਐਂ ਕਰਨ ਡਈ, ਉਹਨੂੰ ਸਵੇਰੇ ਸਵੇਰੇ ਕੋਠੇ ਚੜਿਆ, ਕੋਟ ਪਾ ਕੇ ਬੈਠੀ ਬਾਹਰ ਵਾਲਾ।
ਤੱਤ
ਉਹ ਕਿਹੜਾ ਜਹਾਜ਼ ਲੱਭਣ ਡਈ ਇੱਥੇ ਕੋਠੇ ਤੇ।
ਹਏ ਪੀਤ
ਬਿਮਾਰ ਹੋ ਗਈ ਨਾ ਬਿਮਾਰ, ਪੈਸੇ ਸਾਨੂੰ ਲਾਉਣੇ ਪੈਣੇ।
ਮੈਂ ਦਾਦੂ ਤੋ ਨਾ ਤੋ ਨਾ
ਹੈਂ? ਤੈਨੂੰ ਨਹੀਂ ਪਤਾ ਕੌਣ, ਤੂੰ ਇੱਥੇ ਚਾਹ ਬਣਾਉਣ ਡਈ, ਉਹ ਵੇਖ ਕੋਠੇ ਤੇ ਬੈਠੀ
ਨੇ ਹਾਏ ਤਮਲੀ ਮੈਂ ਆਤਿਆ ਮੈਂ ਤੋ ਤੰਦੀ ਨਾਲ ਨੌਂ ਨੈਤੀਆਂ ਪਾਈਆਂ ਮੈਂ ਦਮ ਤਾ ਬਣਾ ਦਿੱਤਾ ਵਾ ਉਹਦੇ ਤੰਦ ਲਵਾ ਲਈ ਆ।
ਹੈਂ?
ਲ- ਤੰਦ ਲਵਾ ਲਈ ਥੰਦ ਲਵਾ ਲਈ ਥੰਦ ਹੀ ਤਾਦੀ ਆ।
ਉਹ ਕੋਠੇ ਤੇ ਬੈਠੀ ਕੋਟ ਪਾ ਕੇ।
ਓਏ ਬੱਬਾ ਇਹਨੇ ਤੁੜੀ ਨੇ ਨਾ ਮੇਰਾ ਨੂੰਹ ਪੀਤਾ ਈ ਓ। ਮੈਂ ਤੇ ਆ ਮੈंने ਅੱਜ ਆਪਣੀ ਜਾਨ ਨੂੰ ਤਿਆਪਿਆ ਪਾਲਿਆ ਵਾ।
ਹੈਂ?
ਤਿਆਪਾ।
ਆਹੋ ਤੇ ਉਹ ਐਂ ਕਰਦੀ ਜਹਾਜ਼ ਲੱਭਣ ਡਈ, ਹਨੇਰਾ ਹੈ ਨਾ, ਜਹਾਜ਼ ਲੱਭ ਜੂ ਉਹਨੂੰ, ਬਾਹਰ ਤੇ ਹਨੇਰਾ ਜੇ।
ਉਹ ਵੀ ਉਹਦੇ ਧੋਤਾ ਹੀ ਤਾਦਿਆ ਈ ਓ।
ਚੀੜੀਆਂ
ਧੋਥਾ ਧੋਥਾ ਇਦਾਂ ਦੀ ਤਾਤੇ ਤੇ ਇਦਾਂ ਤੋੜ ਦਿਆ।
ਕੌਣ ਤੋੜ ਗਿਆ? ਮੈਂ ਕਿਹਾ ਸੀ ਸਾਡੇ ਪਿੰਡ ਮੁੰਡਾ ਹੈਗਾ ਆ ਮੇਰੇ ਵਾਂਗ ਗਿਆਨੀ ਧਿਆਨੀ, ਉਹਦੇ ਨਾਲ ਕਰਾ ਦੋ। ਹੈਂ? ਕਿੱਡੀ ਵਧੀਆ ਵਾਹੀ ਤਾਈ ਕਰਦਾ, ਇੰਨੀ ਪੈਲੀ ਆਉਂਦੀ ਉਹਨੇ ਬਾਹਰ ਆਇਆ ਲੱਭਣਾ, ਲੱਭ ਲੋ।
ਦੋ ਦੋ- ਦੋ ਦਿਨ ਉਹ ਗੱਲ ਨਹੀਂ ਆ।
ਹੈਂ?
ਜ- ਮੈਂ ਉਹ ਗੱਲ ਨਹੀਂ ਆ ਜਦੋਂ ਤੇ ਵੇਖ ਦਵਾਇਆ ਹੋਇਆ ਤਾਹਮਣੇ ਤਾਹਮਣੇ ਬਹਿ ਗਏ ਤਾਹਮਣੇ ਤਾਹਮਣੇ ਉਦੋਂ ਤੇ ਬੰਦ ਕਰ ਲਈ ਦੱਤ ਜਾਣੇ ਨੇ ਥੋੜਾ ਤੇ ਮੁੰਡਾ ਵੀ ਬੜਾ ਇਤਨੇ ਦਾਲਾ ਤੇ ਤੋਣੀ ਇਹ ਵੀ ਸੀ ਤੇ ਉਹਨੂੰ ਇਹ ਲੱਦਾ ਸੀ ਤੁਰੀ ਇਹ ਨਹੀਂ ਤੋਣੀ ਤੱਤੀ ਆ ਤੇ ਕਿੰਨੇ ਦੋਣ ਹੋਣ ਦੇ ਤੇ ਇਹ ਤੇ ਤਮਲੀ ਚ ਜਦੋਂ ਵਿਆਹੀ ਗਈ ਤੇ ਇਹ ਤੇ ਦੋਨੀ ਵੇਖਿਆ ਉਹ ਜਦੋਂ ਦਾ ਗਿਆ ਨਾ ਦਾ ਤੇ ਮੂੰਹ ਤੇ ਆਇਆ ਹੀ ਨਹੀਂ ਵਾਪਸ।
ਆਹੋ ਹੈਂ?
ਜਦੋਂ ਦਾ ਤਨੇਦਾ ਤਜਾ ਮੂੰਹ ਤੇ ਆਇਆ ਹੀ ਨਹੀਂ। ਇਹ ਤੇ ਦੋਣੀ ਨਹੀਂ ਤੋਈ ਮੈਂ ਦੱਸ ਤੀ ਤੜਾ ਉਹ ਤੇ ਬੀਬੀ ਬਾਪੂ ਨੂੰ ਨਹੀਂ ਚਿਤਨ ਦਿੰਦੀ ਏ।
ਮੈਨੂੰ ਤਾਂ ਉਦੋਂ ਪਸੰਦ ਨਹੀਂ, ਵਾਲ ਕੱਟੇ ਹੁੰਦੇ, ਸੇਵ ਕਰਾਈ ਦਾ।
ਉਹ ਤੇ ਇਹ ਤੇ ਤੋਤੇ ਤਾਤੇ ਬਹਿੰਦੀ ਹੈ ਨਾ ਤੋਤੇ ਤਾਤੇ ਉਹ ਤੇ ਏਦਾਂ ਤਾਦੀ ਉਹ ਦਲੀਆਂ ਚ ਦਲੀਆਂ ਚ ਬਾਲ ਵਾਲੇ ਨੇ ਆਉਣਾ ਏਦਾਂ ਤਾਦੀ ਉਹ।
ਚਾਹ ਠੰਡੀ ਹੋ ਜਾਣੀ।
ਨਹੀਂ ਮੈਂ ਨੈਣ ਤੱਲੀ ਆ ਨੇ ਦੇਵਾਂ ਤਾਂ ਦੇ ਲਈ ਤੰਦਾ।
ਜਾ ਲੈ ਆ, ਲੈ ਆ, ਮੁੜ ਕੇ ਦਵਾਈ ਦਵਾਉਣ ਜਾਣਾ ਪੈਣਾ।
ਪਤਾ ਨਹੀਂ ਕਿੱਥੋਂ ਲੈ ਆਈ ਆ।
ਦੇ ਆਏ ਮੈਂ ਮਾਦਾ ਨੀ ਕਿੱਥੇ ਤਾਤੇ ਬੈਠੀ ਠੰਡ ਚ, ਜੇ ਮੜਾਂਦ ਦਵਾਂਦ ਵੇਂਦਾ ਹੋਊ ਤੇ ਤੀ ਆਂਦਾ ਹੋਊਗਾ ਵੀ ਆ ਤਮਲੀ ਲਿਆਂਦੀ ਆ। ਲੋਕੀ ਗੱਲਾਂ ਕਰਦੇ ਨੇ ਦੋਮੋ ਦੀ ਥਾਲੀ ਸਵੇਰ ਤੇ ਚੌਥੇ ਚੜ ਜਾਂਦੀ ਆ। ਉਹਦਾ ਕੱਚੀ ਨੂੰ ਕਿਤੇ ਕਹਿ ਦੇਣਾ ਵੀ ਭਾਂਡੇ ਮਾਂਜ ਲਾ ਤੇ ਮੌਤ ਪੈ ਜਾਂਦੀ ਆ। ਕਹਿੰਦੀ ਮੇਰੇ ਹੱਥ ਜਿਹੜੇ ਨਾ ਕਾਲੇ ਹੋ ਜਾਣੇ ਆ। ਨਿਖਤੀਏ ਚਿੱਟੀ ਹੋ ਕੇ ਤੂੰ ਕਿਹੜੇ ਨੰਗ ਨਾ ਤੇ ਅਗਲਾ ਛੱਡ ਕੇ ਕੈਨੇਡਾ ਚਲ ਗਿਆ ਤੈਨੂੰ ਤੋ ਹਾਲ ਨੀ ਇਹਦਾ ਵੀ। ਨੀ ਚੱਲੇ ਆ ਕੀ ਤਮਲੀ ਨੇ ਮੇਰੇ ਭਾ ਦਾ ਤਾਪਾ ਪਾਇਆ ਤੇੜੇ ਤੇੜੇ ਆਏ ਹਾਏ ਨੀ ਮੈਂ ਮਰਦਾ ਨੀ ਨੀ ਮੈਂ ਡਲ ਤੋਂ ਨਾ ਮਾਦਰੀਏ ਦੋਰੇ ਦੋਰੇ ਤੰਦ ਪੈਣ ਡਈ ਆ। ਤੈਨੂੰ ਪਤਾ ਭੈਣ ਮੇਰੀ ਚੀਜ਼ ਨਹੀਂ ਦੋਦਿਆਂ ਦੀ ਪ੍ਰੋਬਲਮ ਮੈਨੂੰ ਵੀ। ਤੇ ਅੰਤਰੀ ਤੂੰ ਤੋਥੇ ਤਾਤੇ ਦਾਦ ਵੇਂਦੀ ਰਹਿਨੀ ਆ, ਤੇਰੇ ਧਾਲਾ ਤੇ ਨੀ ਦਾਦ ਤੇ ਤਰਿਆ ਦੁਨੀਆ ਹੋਰੀ ਵੱਤਦੀ ਆ।
ਦੀਦੇ ਤੇਰੇ ਦਾ ਜ- ਜਦੋਂ ਆਪਾਂ ਉਹਨੂੰ ਤੋੜਨ ਗਏ ਹਾਂ ਨਾ ਲਾਸਟ ਟਾਈਮ, ਜਦੋਂ ਦੀਦਾ ਤੇਰਾ ਏਦਾਂ ਦਾਤ ਤੇ ਗਿਆ ਸੀ ਤੇ ਇਹ ਵੇਲੇ ਆਪਾਂ ਨੂੰ ਧਲਾਇਆ ਸੀ ਨਾ, ਤੇ ਇਹ ਵੇਲੇ ਲੰਘਦਾ, ਮੈਂ ਤਾਂ ਕਰਕੇ ਇੱਥੇ ਬੈਠੀ ਰਹਿੰਦੀ ਆ ਵੀ ਆਉਣਾ ਵਾ ਉਹਨਾਂ ਨੇ ਦਾ ਦੰਦ।
ਤਮਲੀ ਤੰਦਾ ਐਤ ਵੇਲੇ ਦਾ ਤੋੜਿਆ ਜੇ ਤੱਤ ਨਹੀਂ ਆਉਂਦਿਆ ਤਮਲੀਏ ਤੇਰੇ ਆ ਦੋਣ ਤੇਰੇ ਚੇਤਨੀ ਆ, ਨਹੀਂ ਤਾਂ ਧੀਏ ਤੇ ਬਿਮਾਰ ਹੋਇਆ ਮੇਰੇ ਤੋਂ ਨੋ ਤਾਂ ਨਹੀਂ ਨੋ ਨੂੰ ਤੇ ਦਾਜ ਤੇ ਤੇ ਦੰਨਾਂ ਨੂੰ ਦਿੱਤਣਾ ਵੇ ਮੈਂ ਤਾਂ ਪਾਇਆ ਧੋਤੀ ਪਾਈ ਤੋਲ ਦੋੜ ਦੋੜ ਦਬ ਇੰਨੀ ਠੰਡ ਆ।
ਕਿੱਦਾਂ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਇਹ ਬਾਹਰ ਦਾ ਤੋਤ ਵਾ, ਇਹਦੇ ਨਾਲ ਸਿਰ ਤੇ ਕੁਛ ਨੀ ਲਈਦਾ ਤੇ ਅੰਗਰੇਜ਼ ਏਦਾਂ ਵਾਲ ਖੁੱਲੇ ਛੱਡ ਕੇ ਏਦਾਂ ਘੁੰਮਦੇ, ਏਦਾਂ ਏਦਾਂ ਲੈਣਾ ਮੈਂ ਦਲੇਜਾਂ ਵਾਂਗੂ ਬਾਹਰ ਜਾਣਾ ਨਾ, ਕੈਨੇਡਾ ਕੈਨੇਡਾ ਜਾਣਾ ਮੈਂ।
ਹਾਏ ਤਨੇ ਏਦਾਂ ਤੈਨੂੰ ਤਾਨਾ ਪਤਾ ਨਹੀਂ ਉਹਨੇ ਤੁਹਾਡੇ ਨੇ ਤਾਨਾ ਤੇ ਨਹੀਂ ਨਾ ਤੇ ਧੀਏ ਦੋਨ ਤੇ ਤੇ ਚੇਤਨੀ ਆ ਤੇ ਤਨੇਦਾ
ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਭੈਣ ਦੁੱਧ ਮੈਨੂੰ ਮੈਂ ਤਾਨਾ ਤਾਂ ਨਹੀਂ, ਤੇਰੀਆਂ ਏਦਾਂ ਦੀਆਂ ਜ਼ਬਾਨਾਂ ਨਿਕਲੀਆਂ ਪੂਰੀਆਂ ਹੁੰਦੀਆਂ ਤੇਰੀ, ਮੈਂ ਤੇ ਤੇਰੇ ਏਦਾਂ ਦਾਨ ਨਹੀਂ ਡਈ।
ਆ ਤੋ ਮੈਂ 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 ਬੀਬੀ ਨੇ ਉਹਦਾ ਮੈਂ ਲਿੱਤਾ ਤੈਰ ਮੰਦੀ ਨਾ ਦਿੱਤਾ ਸੀ ਨਜਾ ਮੰਦੀ ਨਾ ਤੇ ਵੇਲਾ ਦੋ ਬਣੀ ਨਾ ਤੋਣਾ ਤਮਾਈ ਤਾਦਾ ਭਾਵੇਂ ਉਹਨੂੰ ਦੂਰ ਉੱਚੀ ਚੋਂਦਾ ਵਾ ਪਰ ਮੇਲੇ ਲਾਦੇ ਤੇ ਆਦਾ ਵਾ ਤੇ ਤੇਰਾ ਤੇਰਾ ਏਦਾਂ ਦਾ ਤੋਤ ਦੇ ਦਿਆ ਈ ਤੈਨੂੰ ਵੀ ਇਹਨੂੰ ਵੇ ਵੇ ਨੌਂਦੀ ਨੇ ਆ ਤਾਂ ਦਾਤ ਵੇਂਦੀ ਨਹੀਂ ਨਾ ਤੇ ਦਾ
ਮੈਂ ਦਬੋਚ ਮਾਰਨਾ ਦਾਰਾਂ ਤੇ ਜਿੱਦਾਂ ਦੀਆਂ ਗੱਲਾਂ ਕਰਨ ਡਈ ਆ।
ਟੋਪ ਤੇ ਆਪਣਾ ਦੁੱਲੀ
ਮੈਂ ਆਪਣੇ ਦੀਦੇ ਨੂੰ ਕੋ ਕਿਹਾ ਮੈਂ ਧੋਣਾ ਫੜ ਕੇ ਥੱਲੇ ਸੁੱਟ ਦੇਣੀ ਆ।
ਮੇਰੀ ਗੱਲ ਤੋਂ ਨਾ ਆਪਣਾ ਦੁੱਲੀ ਬਿਤਰਾ ਤਾਲਾ ਦੋਲ ਤੇ ਤਦਾ ਬੀਬੀ ਉੱਥੇ ਤੂੰ ਬੀਬੀ ਕੋ ਗਲੀਆਂ ਚ ਟੁੱਟੇ ਧਵਾਉਂਦੀ ਰਹਿੰਦੀ ਆ।
ਦੀਦਾ ਲੈ ਕੇ ਆਇਆ ਮੈਨੂੰ ਦੀਦਾ, ਇੱਥੇ ਲੈਣਾ ਮੈਂ ਦੀਦੇ ਤੋਂ ਇੱਥੇ ਲੈਣਾ।
ਤੇ ਦੀਜੇ ਨੂੰ ਮੈਂ ਕਹਿਣਾ ਦੀਜੇ ਨੂੰ ਮੈਂ ਕਿਹਾ ਪੁੱਤ ਤੂੰ ਨੀ
ਦੋ ਬਣ ਲੈ ਕੇ ਆਇਆ, ਦੋ ਬਣ, ਦੋ ਬਣ, ਦੋ ਬਣ ਆਂਦਾ ਸੀ ਮੈਂ ਆਪ ਸੱਦ ਕੇ ਆਉਣਾ ਤੈਨੂੰ, ਦੋ ਬਣ ਕਹਿੰਦਾ।
ਤੋ ਆ ਨੀ ਇਹਦਾ ਮੈਂ ਮੇ ਮੇਰੀ ਗੱਲ ਤੋਂ ਨਾ ਤਲ ਤਾਦਾ ਉਹ ਮੇ ਮੇਰੀ ਗੱਲ ਤੋਂ ਨਾ ਉਹ ਤੈ ਤੋਂ ਆਇਆ ਈ ਤੈ ਤੋਂ ਤੈ ਤੋਂ ਉਹ
<laughs> ਥੱਤਾ ਬੋਲਦੀ ਤੇ ਤੋਂ ਇਹਦੇ ਕਹ ਤੇ ਤੋਂ ਆਇਆ।
ਤੂੰ ਤੇ ਬੜੀ ਮੈਂ ਨੀ ਪਿਓਲ ਬੋਲਣ ਡਈ ਆ। ਉਹ ਤਾਂ ਇੱਕ ਦੂਜੇ ਨੂੰ ਮਤੋਲ ਤੀ ਤਾਂ ਨਾ ਆਇਆ ਤੇ ਦੋਵੇਂ ਏਦਾਂ ਦੀਆਂ ਹੀ ਆ। ਮੇਰੀ ਗੱਲ ਤੋਂ ਨਾ ਮੇਰਾ ਆਂਢ ਗੁਆਂਢ ਬੜਾ ਉਹੀ ਤਾਪ ਜਿਹਾ ਆ ਆ ਲੋਕੀ ਵੇਚਣ ਡਏ ਆਂਹਦੇ ਨੇ ਤੇਰੇ ਤੇਰੇ ਤੋਤੇ ਤਾਤੇ ਬੈਠੀ ਆ।
ਤੋਤ ਵੇਂਦੇ ਮੇਰਾ ਤੋਤ ਸੋਹਣਾ ਤੋਤ
ਤੂੰ ਤੋਤ ਨੀ ਵੇਂਦੇ ਤੈਨੂੰ ਵੇਂਦੇ ਤਮਲੀ ਨੂੰ ਬੋਲੋ ਬੱਤੀ ਬੱਤੀ ਗੱਲਾਂ ਦੱਸਦੇ।
ਮੈਨੂੰ ਵੇਂਦੇ
ਜਦੋਂ ਮੈਂ ਦੁੱਧ ਏਦਾਂ ਨੀ ਵੇਂਦੇ ਆਂਦੇ ਤਮਲੀ। ਜਦੋਂ ਮੈਂ ਦੁੱਧ ਵਾਲਾ ਤਾਪ ਦਾਨੀ ਮੈਨੂੰ ਬੀਬੀਆਂ ਏਦਾਂ ਪੁੱਤ ਪੁੱਤ ਨਹੀਂ ਤਾਂ ਦਿਓ ਰਾਤ ਨੂੰ ਵੀ ਤੋਤੇ ਤੜੀ ਰਹਿੰਦੀ ਸਵੇਰ ਦੁਪਹਿਰਾਂ ਨੂੰ ਤੂੰ ਤੇ ਛਵਲੇ ਚੰਟੇ ਟੋਟੇ ਦੇ
ਦਾਨਾਂ ਨੂੰ ਦੱਸੀ ਵੀ ਉਹਦਾ ਨਾ ਹੰਸ ਬੈਂਡ, ਹੰਸ ਬੈਂਡ ਉਹ ਲੰਘਦਾ ਆਂਦੀ।
ਨੇ ਤਮਲੀਏ ਉਹ ਨੀ ਹੁੰਦਾ।
ਪੈਪ ਹੁੰਦਾ ਈ ਓ, ਪੈਪ ਹੈਂਟ ਪੈਪ ਏਦਾਂ ਆਂਦੇ ਹੁੰਦੇ ਈ ਓ।
ਦੋ ਤਲਾਤਾਂ ਤੈਨੂੰ ਵੱਧ ਵਾ, ਮੈਂ ਰੌਲਾ ਪਾਈ ਜਾਂਦੀ ਐਵੇਂ।
ਤੇ ਫੇਰ ਥੱਲੇ ਆਇਆ ਦੀਦਾ ਬਾ ਦਮ ਹੁੰਦਿਆ ਈ ਓ।
ਵਾਧਾ ਤਾਂ ਉਹ ਨੀ ਵਾਲਾ ਜਦੋਂ ਦਾ ਆ ਗਿਆ ਨਾ ਮੈਂ ਤਾਂ ਬਾਏ ਬਾਏ ਕਰਕੇ।
ਨਾ ਹਾਏ ਮੈਂ ਮਾਦਾ ਨਾ।
ਗੱਲ ਸੁਣ, ਜੇ ਮੈਂ ਇੱਥੇ ਨਾ ਨਾ ਤੇਰੇ ਦੀਦੇ ਨੂੰ ਜਿੱਤਿਆ ਵੀ ਵੇਟ ਕੀਤੀ ਉਹਦੀ, ਤੇ ਫਿਰ ਉਹਨੇ ਮੈਨੂੰ ਮੁੜ ਕੇ ਥਾਲਣਾ ਨੀ ਤੈਨੂੰ ਏਦਾਂ ਇੱਥੇ ਲੈ ਜਾਣੀ ਓ ਮੈਂ।
ਉਹਦਾ ਤੇ ਬੜਾ ਤੈਨੂੰ ਤੇ ਮੈਂ ਉਥੋਂ ਤੇ ਪ- ਮੈਂ ਡਾਲਰ ਡਾਲਰ ਪਾਉਣ ਡਿਆ ਤੈਨੂੰ ਉਹ ਡਾਲਰ ਦੇ ਡਾਲਰ ਡਾਲਰ ਪੈਤੇ ਪੈਤੇ ਪਾਉਣ ਡਿਆ।
ਜਿੱਥੇ ਉਹ ਜਾਣੀ ਓ ਮੇਰੇ ਨਾਲ। ਹੈਂ? ਦੀਦਾ ਆਂਦਾ ਸੀ ਦੋ ਲੈਣਾ ਉਹ ਮੈਨੂੰ ਦੱਸੀ, ਤੈਨੂੰ ਮੈਂ ਪੈਸੇ ਦਊਂਗਾ ਤੇ ਆਪਣੀ ਭੈਣ ਨੂੰ ਨਾ ਦੱਸੀ।
ਜੀਜੇ ਦੀਆਂ ਤੇ ਮੈਂ ਦ- ਲੱਤ- ਲੱਤਾਂ ਤਾਂ ਦੇਣੀਆਂ ਦਵੇ ਤੇ ਇੱਧਰ ਨੂੰ ਪੈਤੇ ਬੰਦਿਆਂ ਨੂੰ ਥੱਲੇ ਆ ਜਾ। ਮੇਰੀ ਛੱਤ ਗਈ ਬੁੜਬੁੜ ਤਾਂ ਤੈਂਦੀ ਤਵੇ ਤੋਂ ਤੋਥੇ ਤਾਜਾਂ ਦੀ ਤਮਲੀ ਤਦੀਆਂ ਨੂੰ ਤਦੀਆਂ ਨੂੰ ਬੁਰੇ ਲੱਦੀ ਦਾ ਵਾ ਆ ਜਾ ਜਹਾਜ਼ ਜੂਜ ਨਹੀਂ ਆਉਣਾ ਉਹ ਤੇ ਪਤਾ ਨਹੀਂ ਕਿੱਥੇ ਅੰਤਰਾ ਦਿਆ ਹੋਣਾ ਉਥੇ ਦੋੜੀਆਂ ਦੇ ਨਾਲ ਹੱਥ ਧੱਤ ਪਾ ਦੇ ਧੁੰਮ ਦਿਆ ਹੋਣਾ ਈ।
ਮਾਂ ਤੇ ਤਪੇ ਨਾ।
ਹਾਂ।
ਬੱਤੀ ਬੱਤੀ ਦੰਦ ਬਾਹਰ ਤਾ ਨੇ ਆ ਜਿੱਦਾਂ ਦੀਆਂ ਗੱਲਾਂ ਕਰਨ ਡਈ ਆ।
ਤੇ ਏਦਾਂ ਹੀ ਆ, ਤੇ ਇੰਨਾ ਚਿਰ ਹੋ ਰਿਹਾ ਬੀਬੀ ਮੈਨੂੰ ਫੋਨ ਤਰੀ ਜਾਂਦੀ ਵੀ ਇਹਨੂੰ ਚਦੈਲ ਨੂੰ ਘੱਲ ਦੇ।
ਉਹ ਤੇ ਦਿਆਲ ਨੀ ਵੇਂਦਾ ਅੱਠ ਤੋਂ ਤੇ ਕੇ ਦਿਆਲ ਨੀ।
ਤੇ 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 ਤੇ
ਕੰਮ ਬੜਾ ਵਾ ਉੱਥੇ, ਕਹਿੰਦਾ ਤੱਤੀ ਮਿਲੂ ਫੇਰ ਆਉਣਾ ਵਾ।
ਤੇ ਫਿਰ ਤਦਾ ਆਪਣੇ ਪਿੰਡ ਤਦਾ ਮੈਂ ਨੀ ਇੱਥੇ ਲੱਤਾਂ ਲੁੱਤਾਂ ਮੇਰਾ ਆਂਧ ਆਂਧ ਗੱਲਾਂ ਕਰਦਾ ਵਾ ਸਾਰਾ।
ਤੂੰ ਥੋੜ੍ਹਾ ਲੱਤਾਂ ਮੈਨੂੰ ਦੀਦਾ ਲੈ ਕੇ ਆ, ਦੀਦਾ।
ਤੇ ਜੀਜੇ ਦੀਆਂ ਲੱਤਾਂ ਵਾਦੀ ਤਾ ਪੀ ਜਾ ਕੇ ਚੱਲ।
ਦੀਦੇ ਨੂੰ ਦੱਥ ਦੱਥ ਨੀ ਦੱਥ ਨੀ ਦੀਦੇ ਨੂੰ ਨੀ ਦੱਥ ਨੀ ਦੀਦੇ ਨੂੰ।
ਹਾਏ ਹੌਲੀ ਚੱਲ ਹੌਲੀ ਕਿੱਦਾਂ ਜਾਨੀ ਆ। ਹਾਏ ਮੈਂ ਮਾਤਾ ਨੀ ਕਿੱਦਾਂ ਦੇ ਲੱਥਣ ਤਾਦੀ ਆ ਤੇ ਇਹਨੇ ਮੇਰੇ ਦੋਦੇ ਲੈ ਲੈਣੇ ਨਤੱਤੀ ਨੇ ਹਾਏ।
ਇਹਨੂੰ ਕੋਈ ਅਕਲ ਉਕਲ ਦੇ ਦੇ ਨੀ, ਕਿੱਦਾਂ ਸਿਰ ਪੈਰ ਤੋਂ ਲੀੜਾ ਲਾਇਆ ਇਹਨੇ, ਕੀ ਕਰਦੀ ਫਿਰਦੀ, ਤੁਹਾਨੂੰ ਅਕਲ ਹੀ ਹੈ ਨੀ ਗੀ ਮਾਸਾ। ਨੀ ਗੱਲ ਸੁਣ ਇੱਧਰ ਆ, ਏਦਾਂ ਨੱਠੀਆਂ ਫਿਰੋਗੀਆਂ, ਚਾਹ ਪਾਣੀ ਵੀ ਕਿਸੇ ਨੂੰ ਦਓਗੀਆਂ?
ਤੇ ਤਾ ਤਾਂ ਤੇ ਮੈਂ ਭਾਈ ਆ ਉਹ ਦੋਬਣ ਤੈ ਤੇਰੀ ਆਈ।
ਨੀ ਉਹਨੂੰ ਕੋਈ ਅਕਲ ਮੱਤ ਦੇ, ਕੋਠੇ ਤੇ ਚੜ ਕੇ ਕੀ ਵੇਂਦੀ ਆ?
ਤੂੰ ਨੀ ਵੇਂਦੀ ਧਾਰ।
ਲੋਕੀ ਕੀ ਆਖਣਗੇ, ਜਹਾਜ਼ ਵੇਂਦੀ, ਜਹਾਜ਼ ਤੇ ਕੀ ਆ?
ਨੇ ਬੀਬੀ ਤੂੰ ਐਵੇਂ ਬੋਲੇ ਨੀ ਤਾਂ ਬਹੁਤਾ ਧਾਰ ਹੀ ਵੇਂਦੀ ਆ, ਕੀ ਹੋ ਰਿਹਾ ਤੇ ਨਿੱਕੇ ਨਿੱਕੇ ਹੁੰਦੇ ਆ, ਅਸੀਂ ਵੀ ਧਾਰ ਨੂੰ ਬਾਏ ਬਾਏ ਕਰਦੇ ਹੁੰਦੇ ਹਾਂ ਤੇ ਚਵਾੜੀ ਧਾਰ ਹੀ ਵੇਂਦੀ ਆ।
ਕੁੜੇ ਉਹ ਨਿੱਕੀ ਜੀ ਆ।
ਨਿਆ ਪੁਣਾ ਤਵਾਈ ਚ ਨਿਆ ਪੁਣਾ ਤੂੰ ਏਦਾਂ ਨਾ ਤੜਿਆ ਤੜ ਉਹ ਤੇ ਮੈਨੂੰ ਦੋਬਣ ਨੇ ਦੱਸਿਆ ਵੀ ਤੋਤੇ ਤੜੀ ਮੈਂ ਨਹਿਣ ਡਈ ਆ ਤੇ ਓਦਾਂ ਚਵਾੜੀ ਦੀ ਨਾ ਉਹ ਚ ਕੀ ਆਂਦੇ ਹੁੰਦੇ ਆ ਧੋਥਾ ਹੋ ਗਿਆ ਨਾ ਨਾਲ ਉਹਦੇ।
ਨਾ ਨਹੀਂ ਹੋਇਆ ਧੋਖਾ, ਬਗਾਨੇ ਪੁੱਤ ਨਾਲ ਹੋਇਆ ਵਾ, ਹੀਰੇ ਵਰਗਾ ਹੁਣ ਅਗਲਿਆਂ ਦਾ ਪੁੱਤ ਇਹਦੇ ਹੈਗੀ, ਉਤੋਂ ਦਿਮਾਗ ਵੀ ਹੈ ਨਹੀਂ ਇਹਦਾ। ਇਹ ਅਸੀਂ ਆ ਜਿਹੜੇ ਤੈਨੂੰ ਰੱਖ ਲਿਆ ਵਾ, ਇਹੋ ਜਿਹਿਆਂ ਨੂੰ ਕੋਈ ਰੱਖਦਾ ਵੀ ਨੀ ਗਾ।
ਬੀਬੀ ਤੋਪ ਤਾਂ ਤੈਨੂੰ ਦੱਸਿਆ ਸੀ ਤੈਨੂੰ ਮੈਂ ਤਾਦੀ ਤੀ ਆ ਤੈਨੂੰ ਲੱਤ ਲੈ ਲੈ ਮੇਰਾ ਮੇਰਾ ਬੰਦਾ ਦੋਬਣ ਡਾਣ ਵਾਦਾ ਮੈਂ ਤੋਂ ਤੇ ਤੋਂ ਤੀ ਲੈਣਾ ਵਾ ਤੂੰ ਦੀ ਦੀ ਚੜਾਣੇ ਨਾ ਤੇ ਬੈਠੀ ਰਹਿੰਦੀ ਠੋਆ ਥਾਲਾ ਪਿੰਨੀਆਂ ਥਾਲਾ ਥਾਂ ਛੱਡ ਜਿਹੜੀ ਥਾਂਦੀ ਰਹਿੰਦੀ ਆ।
ਤੁਹਾਡੇ ਰਿਸ਼ਤੇਦਾਰਾਂ ਚ ਕਮਲੀਆਂ ਹੀ ਆ, ਕਮਲੀਆਂ ਹੀ ਆ।
ਮੈਂ ਮੇਰੀ ਭੈਣ ਨੂੰ ਮੈਂ ਤੈਨੂੰ ਦੱਸਿਆ ਮੇਰੀ ਭੈਣ ਨੂੰ ਤੁਧ ਨਹੀਂ ਜਾਣਾ ਦੇ ਦੇ ਇਹੋ ਤੂੰ ਦੀ ਲੱਤਾਂ ਤਾਂ ਜਿਹੜੀਆਂ ਮੈਂ ਨਹੀਂ ਵੇਖਣਾ ਤੂੰ ਵੱਡੀ ਤੇ ਨਿੱਕੀ ਆ।
ਖਾ ਖਾ ਨੀ ਦਾਨ ਲੱਲਾ ਵੱਲਾ ਤੱਤਾ ਤੁੱਤਾ।
ਟੰਮਾਂ ਦੀ ਗੱਲ ਹੁੰਦੀ ਟੰਮਾਂ ਦੀ।
ਕਿਸਮਤ ਸਾਡੀ ਜਿਹਨਾਂ ਦੇ ਮੱਥੇ ਤੇ ਲਿਖੇ ਤਾਂ।
ਤੇ ਤੇ ਤੀ ਟੰਨ ਹਾਂ ਉਹਦਾ ਉਹਦਾ ਜਵਾਬ ਦੇ ਦਿੰਦੀ, ਜਵਾਬ ਦੇ ਦਿੰਦੀ, ਆਪਣਾ ਮੁੰਡਾ ਵੀ ਕੈਨੇਡਾ ਘੱਲ ਦਿੰਦੀ ਪਹਿਲਾਂ।
ਹਾਂ, ਤੁਹਾਡੀਆਂ ਬੂਥੀਆਂ ਹੀ ਵੇਖ ਲਈਆਂ, ਸ਼ਕਲਾਂ ਵੇਖ ਲਈਆਂ ਮੈਂ, ਮੈਨੂੰ ਕੀ ਤੁਹਾਡੇ ਢਿੱਡ 'ਚ ਕੀ ਆ?
ਲਾ ਲਾ ਨਾ ਲਾ ਨਾਬਨਿਆਂ ਨੂੰ ਤਦਲ ਤੋਣੀ ਦਿੱਤੀ, ਤੋਣੀਆਂ ਤੜਤੀਆਂ ਤਲ ਜਿੱਦਾਂ ਮਰਜ਼ੀ ਆ ਲੱਭ ਦੀ ਦਿੱਤੀ ਆ।
ਦਗੜ ਦਗੜ ਕੋਠਿਆਂ ਨੂੰ ਫਿਰਨ ਨੂੰ ਆਈਆਂ ਈ ਓ।
ਤੇ ਤੇ ਫੇਰ ਨਹੀਂ ਆਪਣੇ ਮੈਂ ਤੋੜਿਆਂ ਦੇ ਧਾਲਾ ਜਿੱਦਾਂ ਮਰਜ਼ੀ ਤੂੰ ਮਾਤੀ ਹੋ ਜਾ। ਉਹ ਮੇਰੀ ਭੈਣ ਆ, ਭੈਣਾਂ ਨ- ਭੈਣਾਂ ਤੋਂ ਨਹਿਣ ਆ ਜਾਂਦੀਆਂ।
ਸਿਆਣੀਆਂ ਬਣੋ, ਘਰ ਦਾ ਕੰਮ ਕਰਿਆ ਕਰੋ, ਨਾ ਕੋਠਿਆਂ ਤੇ ਦਗੜ ਦਗੜ ਫਿਰਿਆ ਕਰੋ।
ਨਾ ਤੁਹਾਡਾ ਤਮ ਬਹੁਤ ਨੋਤੜਾਂ ਲਾ ਕੇ ਦਿੱਤੀਆਂ ਸਾਨੂੰ ਵੀ ਅਸੀਂ ਤੰਮ ਤਾਲੇ ਤੇ- ਤੇ ਹੱਦ ਕਰਦੀ ਤੂੰ। ਉਹ ਗੱਲ ਮੈਂ ਜੋਬਨ ਨੂੰ ਦੱਸ ਕੇ ਤੇਰੇ ਦਿਵਾਲੇ ਚਲਾ ਦੇਣਾ ਈ ਉਹ।
ਇਹੋ ਹੀ ਜ਼ਬਾਨਾਂ ਹੀ ਲੰਮੀਆਂ ਕੱਢੀਆਂ ਵਾ ਤੁਹਾਂ, ਜਾਓ।
ਤੇ ਤੇਰੀਆਂ ਦੀਆਂ ਵੀ ਨਵੀਆਂ ਹੀ ਜ਼ਬਾਨ ਹੀ ਤੱਦਾਂ ਦੀ ਏਡੀ ਲੰਮੀ ਤੇਰੀ ਬੀਬੀ ਨੇ ਲਾਤੀ ਆ। ਹੈਂ, ਤੂੰ ਤੇਰਾ ਮੂੰਹ ਤੇ ਤੱਪ ਤੱਦਾਂ ਦੀ ਜੇ ਬਹੁਤੀ ਬੋਲੀ ਬਾਲੀ ਤੇ ਤੈਨੂੰ ਮੈਂ ਨੇੜੀਆਂ ਲੈ ਲੈ ਦੋਨਾਂ ਭੈਣਾਂ ਨੇ ਆਦੇ। ਤੈਨੂੰ ਪਤਾ ਨਹੀਂ ਉਹ ਇੱਟ ਇੱਟ ਤੇ ਦੋ ਦਾੜਾਂ ਹੁੰਦੇ ਆ, ਦਾੜਾਂ ਪਤਾ ਤੈਨੂੰ ਕੀ ਹੁੰਦੇ ਆ?
ਇਹ ਕੀ ਬਣੂਗਾ, ਇਹ ਮੇਰੇ ਕਮਲਾ ਪੱਲੇ ਪੈ ਗਿਆ ਟੱਬਰ।
ਤੇ ਤੂੰ ਤਾਂ ਵਧੀਆ ਲੱਭ ਲੈਂਦੀ ਉਦੋਂ ਉਦੋਂ ਤੇ ਉਦੋਂ ਤੇ ਏਦਾਂ ਤਾਂ ਤੇ ਤਾਪ ਪਵਾ ਲਈ ਸੀ, ਤੂੜੀ ਪਵਾ ਲਈ ਸੀ ਮੇਰੇ ਪੇਕਿਆਂ ਨੂੰ ਦੀ ਏਦਾਂ ਪਾ ਲਈ।
ਹਾਂ, ਆਹ ਤੇ ਪੁੱਤ ਪਰਦੇਸਾਂ ਚਲ ਗਿਆ ਵਾ।
ਮੇਰੇ ਪੇਕਿਆਂ ਨੇ ਤਬ ਤੋਂ ਦਿੱਤਾ ਜੇ ਅਸੀਂ ਤਮਲੀਆਂ ਸੀ ਨਾ, ਅਲਿਆਂ ਨੇ ਮੂੰਹ ਬੰਦ ਕੀਤੇ ਤੁਹਾਡੇ ਦੇ ਦੇ ਕੇ।
ਝੂਠੀਆਂ ਛਾਪਾਂ ਤੇ ਝੂਠੀਆਂ ਚੂੜੀਆਂ ਪਾਈਆਂ ਤੁਹਾਂ,
ਮੈਂ ਤਾਂ ਮਾਨਾ ਜਾਈ ਤੇਰੀਆਂ ਤੂਤੀਆਂ ਪਈਆਂ ਨੀ ਉਹ ਤੇ ਗਹਿਣੇ ਪਾ ਤੇ ਆਈ ਤੂੰ ਦੱਲਾਂ ਤਾਦੀ ਆ ਕਿਤੇ ਮੁੱਟੀ ਹਾਲੇ।
ਝੂਠੀਆਂ ਪਾਈਆਂ। ਸਾਡੇ ਨੀ ਗਹਿਣੇ ਪਾਉਣ ਦਾ ਰਿਵਾਜ, ਜਾ ਬਹਿਰ ਮਾਰਨਾ ਹੱਥੋਂ ਬੰਨ ਸੋਨੀਆਂ ਗੱਲਾਂ ਸੁਣਾ ਗਈ ਆ।
ਮੇਰੀ ਗੱਲ ਸੁਣ, ਠੰਡ ਵਾ, ਕੋਠੇ ਤੇ ਨਾ ਚੜਿਆ ਕਰ।
ਤੀ ਤਰ੍ਹਾਂ ਤੇ ਤੇਰਾ ਭਾਜੀ ਦਾ ਕਰਕੇ ਚਾਹਨੀ, ਮੇਰਾ ਕਿਹੜਾ ਜੀ ਕਰਦਾ ਉੱਤੇ ਤਰਨ ਨੂੰ।
ਹੈਂ?
ਮੇਰਾ ਕਿਹੜਾ ਜੀ ਕਰਦਾ ਤਰਨ ਨੂੰ, ਭਾਜੀ ਤੇਰੇ ਦਾ ਤਰ ਕੇ ਤਰਦੀ ਆ।
ਤੇ ਬਿਮਾਰ ਹੋ ਗਈ ਤੇ ਫੇਰ?
ਤੋ ਤੇ ਪਾਇਆ ਤਨੇਦਾ ਵਾਲਾ ਕਿਦਾਂ ਲੱਗਣ ਦੀ ਮੈਂ? ਤੋ ਨਹੀਂ ਲੱਗਣ ਦੀ?
ਹੈਂ?
ਤੋ ਨਹੀਂ ਲੱਗਣ ਦੀ ਆ?
ਸੋਹਣੀ ਆ ਉਹ, ਸੋਹਣੀ, ਬੜੀ ਸੋਹਣੀ ਆ।
ਹਾਂ।
ਉਹਨੇ ਚਾਹ ਬਣਾਈ, ਉਹ ਪਤਾ ਨਹੀਂ ਕਿੱਥੇ ਚਲ ਗਈ ਉਹ।
ਮਾਤਾ ਨਾਲ ਥੱਲੇ ਹੁੰਦੀ ਬਾਹਰ, ਤੈਨੂੰ ਤਾਂ ਸੁਣਦਾ ਨਹੀਂ।
ਮਾਤਾ ਲਾਗੇ ਬਹਿ ਗਈ ਆ?
ਹਾਂ।
ਤੈਨੂੰ ਕਿੰਨੀ ਵਾਰੀ ਕਿਹਾ ਨਾ ਠੰਡ 'ਚ ਘੁੰਮਿਆ ਕਰ, ਇਹਨਾਂ ਬਿਮਾਰ ਹੋ ਜਾਏਗੀ।
ਬਿਮਾਰ ਨਹੀਂ ਹੋਣਾ ਮੈਂ ਦੀਦਾ ਬੜੀ ਮੈਂ। ਇੱਧਰ ਆ ਜਾ, ਇੱਥੇ ਬਹਿ।
ਬੋਲ ਪੜਿਓ ਪੜਿਓ ਤੋੜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੇਰੀ ਦੋਨੋਂ ਮੇਰੀ ਦੋਨੋਂ ਗੱਲ ਵੇ ਮੈਂ ਤੇ ਬੁਰੀ ਮੈਂ ਨਾ ਤਿੰਨ ਨੂੰ ਆਉਂਦੀ ਤੇਰੀ ਮਾਂ
ਕੀ?
ਨਾ ਆਂਦੀ ਮੈਂ ਨਾ ਨਾਦੀ ਆ ਬੁਰੀ।
ਕੀ ਹੁੰਦੀ ਸਵਾਟਰ?
ਲੈ ਮੈਂ ਤੂੰ ਆਂਦੀ ਕਿੱਦਾਂ ਤੁਰਦੇ ਤੁਰਦ ਲਾ ਜਾਂਦੀ ਲਾਦੀ ਆ ਮੈਂ ਨਾ ਜਿੰਦੜੀ ਤਾਪ ਤਾਤੀ ਤੇਰੀ ਮਾਂ ਨੇ, ਤੇਰੀ ਮਾਂ ਨੇ ਮੈਨੇ ਮਾਰਦੀ ਇਹਦੇ ਤੁਹਾੜੀ ਦੇ।
ਮਜ਼ਾ ਆਉਂਦਾ ਮੇਲੇ ਕਾਦੇ
ਜਿੰਦੀ ਤੁਹਾਡੀਆਂ ਤਤਲਾਂ ਹੀ ਵੇਚ ਲੀਆਂ, ਅਤਲ ਤੇ ਵਿੱਚ ਤੋਈ ਵੇਚੀ ਨਾ ਤਾਂ ਹੀ ਤੁਹਾਨੂੰ ਆਂਦੀ ਅਸੀਂ ਪਤਾ ਨੀ ਕਿੱਦਾਂ ਧੱਲਣ ਡਏ ਆ।
ਬੁੱਧੀ ਕਹਿੰਦੀ ਇਹ
ਬੁੱਧੀ ਚੰਦੀ ਹੋ ਤੋਦਾ ਤੋਦਾ ਇੱਕ ਮਿੰਟ, ਤੋਦਾ ਤੋਦਾ ਇੱਕ ਮਿੰਟ।
ਕੀ ਹੋਇਆ ਕੀ ਆ? ਕਿਉਂ ਲੜਦੀਆਂ?
ਨਹੀਂ ਨਹੀਂ ਪਤਾ ਨਹੀਂ ਨਾ ਮੈਂ ਤੀ ਤੜਾ ਤਾਂ ਲਾਓ ਪਹਿਲਾਂ।
ਤੇ ਤੇ ਅੰਦਰ ਦੀ ਗੱਲ ਦੀ ਤਿੱਦਾਂ ਸੁਣਦਾ।
ਤੋਂਦਾ ਹੀ ਨਹੀਂ ਜੇ ਨਾ ਤਾਂ ਇਹਦੇ ਤੇ ਤੰਮੀ ਮਾਰੇ ਚਾਹ ਲਾਓ ਤਾ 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 ਇਹਦੀ ਆ।
ਚਾਹ ਪੀ ਲੈ ਤੂੰ ਵੀ।
ਉਹ ਬਹਾਨੇ ਨੇ ਮੈਂ ਦਾਦਾ ਲਈ ਦਾਦਾ ਲੋਂਦ ਲੈਤੀਆਂ ਵਾਲੀ ਸੀ।
ਨਹੀਂ ਨੀ ਮੇਰੀ ਲੱਤੀ ਨੀ ਵੇਲਾ ਤੂੰ ਵੇਲੇ ਤੇ ਤਾਂ ਤੇ ਮੈਂ ਤਾਲਾ ਦੇ ਤੰਮ ਤਰਨਾ ਹੁੰਦਾ ਵਾ ਤੇ ਤਾਂ ਨੀ ਲੱਤੀ ਮੈਨੀ।
ਹੈਂ?
ਤਾ
ਚਾਹ ਪੀ ਲਾ ਹੈ ਨੀ?
ਐਨੀ ਆਂਦੀ ਐਨੀ ਆ।
ਮੇਰੇ ਗੱਲ ਤੋਂ ਨਾ ਮੇਰੇ ਗੱਲ ਤੋਂ ਨਾ ਪਤਾ ਕੀ ਆ, ਚਲੋ ਜਿੱਦਾਂ ਮਰਜ਼ੀ ਆ, ਇਹ ਤੇਰੀ ਤਾਲੀ ਆ, ਤਾਲੀ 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 ਆ।
ਦੋਰੇ ਬਣਾ ਲਈ। ਸਾਲੀ ਆ, ਉਹ ਸਾਲੀ ਆ।
ਤੇ ਤੂੰ ਏਦਾਂ ਧੁੱਤ ਧੁੱਤੇ ਨਾ ਵਿਆਹ ਤਾਂ ਲਾਦੇ, ਪਤਾ ਤੂੰ ਪਤਾ ਤ- ਤੂੰ ਤਾਲੀ ਆ ਤਾਂ ਤਲੀਏ, ਤੈਨੂੰ ਪਤਾ ਨੀ ਲੱਗਦਾ ਕਮਲੀ ਜੀ।
ਤੀ ਦੇਣ ਦਈ ਆ।
ਤੇ
ਉਹ ਮੈਂ ਉਹਨੂੰ ਸਮਝਾਉਣ ਡਿਆ ਵਾਂ।
ਟੱਪੇ ਕੀ ਆ ਦੀਦਾ ਦੀਦਾ ਮੇਰਾ ਦੀਦਾ।
ਮੇਰੀ ਤੂੰ ਨਾ ਦੇਵੀ ਮੈਨੂੰ ਤੇ ਤਮਲੀ ਤਾਂ ਦੇਣਾ। ਉਹ ਦੰਦਨ ਜਿਹੜੀ ਆ ਦੰਦਨ।
ਹਾਂ।
ਉਹ ਉਹ ਇਹਦੇ- ਤੁਹਾਨੂੰ ਏਦਾਂ ਵੇਖ ਨਾ ਆਏ ਰੱਬਾ ਮੈਂ ਤਾਂ ਪਤਾ ਦਾ ਉਹ ਇੱਕ ਦਿਨ ਤੈਨੂੰ ਪਤਾ ਕੀ ਕਹਿੰਦੀ ਕਹਿੰਦੀ ਆ ਜਿਹੜੀ ਤੁਹਾਡੀ ਉਹ ਪ੍ਰੀਤੀ ਉਹ ਪੌਣੇ ਤੇ ਨਾ ਦੋ ਦੋ ਵਿੰਦੀ ਆ, ਤੁਹਾਨੂੰ ਨੀ ਇਹ ਧੰਮ ਤੰਦੇ ਲਾਦੇ ਇਦਾਂ ਜਦੋਂ ਆਂਦੀ ਤੇ ਮੇਰੇ ਦਿਲ ਤੇ ਨਾ ਚਾਚੀ ਧਰਮਣਾ
ਖੰਡ ਮੁੱਕੀ? ਹੋਰ ਬਣਾ ਲਾ ਚਾਹ।
ਗੱਲ ਤੋਂ ਨਾ ਆ ਲੈਣ ਦੇ, ਜਦੋਂ ਆਊਗੀ ਨਾ ਤੇ ਟਿੱਚ ਕੇ ਅੰਦਰ ਬਾਲ ਲਾਂਗੇ।
ਮੁੱਤੀ ਵੱਜਦੀ ਓ। ਨੀ ਨੀ ਏਦਾਂ ਦੇ ਲੱਥੇ ਨੀ ਤਾਨੇ।
ਤੇ ਫੇਰ ਉਹਨੇ ਜਿੱਦਾਂ ਦਿਆ ਮੈਨੂੰ ਤਿੱਦਾਂ ਦਿਆ।
ਆਂਦੇ ਤੇ ਦ- ਦ- ਜਿਹੜੇ ਦਵਾਂਦੀ ਆ ਨਾ ਧਾਣੇ ਦੀ ਬਾਂਹ ਤੇ ਧਾਣੇ ਦੀ ਪਤਾ ਲੱਗਾ।
ਉਹਨੂੰ ਕੋ ਮਾਰਦੀ ਆ?
ਉਹ ਉਹ ਧਾਣਾ ਨਾ ਉਹ ਬਾਂਹ ਦੇ ਭੈ ਭਾਲੂ ਤਦੋਂ ਹੀ ਦਾਣਾ ਤਦੋਂ ਨਹੀਂ ਤੀ ਮਾਇਆ ਵਾ ਵੇ ਪਤਾ ਪਤਾ ਤੈਨੂੰ ਲੱਗਦਾ ਨਹੀਂ।
ਉਹਨੂੰ ਕੋ ਮਾਰਦੀ ਆ?
ਉਹ ਤਾਂ ਇਹ ਵੀ ਮਾਂ ਨੇ ਨਾ ਜੰਮਿਆ ਤੇ ਹੀਰਾ ਹੀ ਆ ਭਲਾ ਤਲੂ ਤੇ ਲੈਣੀ ਆ ਵਿੱਚ ਥੋਟਾ ਹੀ ਆ ਛਿੱਟਾ ਤੋਂਦਾ ਤੇ ਨਹੀਂ ਆ।
ਨਹੀਂ ਤੀ ਤਾਂ ਤੀ ਤੀ ਤਾਂ ਤੀ ਤਾਂ
ਮੈਂ ਵੀ ਦੂਤੀ ਦਾਤੀ ਤੇ ਤਾਂ ਮੈਂ ਤਾਂ ਪੀ ਲਾਂਦਾ ਮੈਂ ਦੂਤੀ ਤੀ ਨਹੀਂ ਨਹੀਂ ਮੈਂ ਪੀ ਲੂੰਦੀ।
ਮੈਨੂੰ ਦੇ ਦੋ, ਮੈਨੂੰ ਦੇ ਦੋ ਤਾਂ ਦੂਤੀ। ਪਿਆਰ ਵਾਦਾ ਪਿਆਰ।
ਤੇ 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 ਕਿਦਾਂ ਦੀਆਂ ਗੱਲਾਂ ਤਾਦੀ ਆ ਨੋਨੀ ਬੀਬੀ ਨੂੰ ਫੋਨ ਮੈਂ ਤੇ ਦੀਨਾ ਨਾਮ ਕੀਤਾ ਮੇਰੀ ਤੇ
ਨਾ ਦੋਰੇ ਨੇ ਨਾ ਦੋਰੇ ਨੇ ਮੇਰੇ ਕੋ ਦੋਰੇ ਨੇ।
ਠੰਡੀ ਹੋ ਗਈ।
ਥੋੜੇ ਨੂੰ ਤਦ ਲਈ ਓ।
ਦੋਰਾਂ ਦਾ ਨੈਣ ਆਉਣਾ ਵਾ।
ਨੀ ਮੈਂ ਬਾਦਾਂ ਤੂੰ ਜੇ ਦੋਵਾਂ ਭੈਣ ਭਾਵਾਂ ਨੇ ਮੈਨੂੰ ਜਿੰਦੇ ਦੀ ਤਾਬ ਤਾਂ ਦੇਣੀ ਆ।
ਤੈਨੂੰ ਕੀ ਕਹਿਣਾ ਆਪਾਂ ਤੱਤੋ ਨੂੰ ਤੱਤੋ।
ਆ ਤੇ ਤੇ ਤੇਰੀ ਜ- ਦੀਪ ਇਦਾਂ ਟੇਢੀ ਦੀ ਤੇਰੀ ਵੀ ਟੇਢੀ ਆ। ਆਹੋ ਦਲਾਂ ਦਾ ਤੁਹਾਨੂੰ ਪਤਾ ਤਾਰਾ ਬੰਦਾ
ਦੀਦਾ ਵੇਖ ਲੈ ਮੈਂ ਦੀ ਧੁੰਦ ਦੋ ਦਾ ਲੱਤ ਦੇਣਾ ਈ ਓ।
ਤੇ ਆਂਦੀ ਧੋਣ ਤੇ ਦੋ ਦਾ ਲੱਥਣਾ ਮੇਰੀ ਤੇ ਤੋਨ ਲਾ ਇਹ ਆਂਦੀ ਓ ਦਬਤਾ ਮਾਰਿਆ ਤੁਹਾਡੇ ਨੂੰ।
ਕੀ ਕਰਨ ਨੂੰ?
ਮਾਰਨਾ ਦੀਦੀ ਤੰਮ ਮੈਂ ਕਿਹਾ ਤਾਲਾ ਤਾਲਾ ਤੰਮ।
ਤੱਤੋ ਦੰਦੀ ਮੈਨੂੰ ਤੱਤੋ।
ਏਦਾਂ ਨਾ ਕਿਆ ਕਰ।
ਤੇ ਜਦੋਂ ਐ ਹੀ ਤੱਤੋ ਤੇ ਉਹ ਤੰ ਤੰਦੀ ਪੋਣੀ ਆ, ਇੱਕ ਦਿਨ ਪੋਣਾ, ਦੋ ਦਿਨ ਪੋਣਾ, ਤੀਜੇ ਦਿਨ
ਪ੍ਰਾਹੁਣੀ ਆ, ਪ੍ਰਾਹੁਣੀ ਆਈ ਓ।
ਨਾ ਦੀਦਾ ਕੱਲ ਵੀ ਤਿਆ ਸੀ ਤੂੰ ਮੈਂ ਤਮੋਤੇ ਲਿਆ ਕੇ ਦਊਂਗਾ ਤਮੋਤੇ।
ਦਾਦੇ ਮੋਣਾ। ਨੀ ਲਾਦੇ ਨੀ ਥੋੜੇ ਤੈਨੂੰ ਮੈਂ ਅੱਧੇ ਵਿਆਹ ਦੱਤਨ ਤੇ ਇੱਧਰ ਆਈ
ਸਮੋਸੇ, ਸਮੋਸੇ ਖਾਣ ਵਾਲੇ।
ਹਾਂ ਹਾਂ
ਉੱਠੀ ਉੱਠੀ ਇੱਧਰ ਆਈ ਇੱਧਰ ਆਈ ਗੱਲ ਕਰ
ਅੱਜ ਮੈਂ ਜਾਣਾ ਸ਼ਹਿਰ ਨੂੰ, ਲਿਆ ਦੂੰਗਾ।
ਤਮੋਤੇ।
ਲੱਤ ਦਾ
ਮੈਂ ਚੱਲਿਆ ਪੱਠੇ ਪਾਉਣ, ਤੂੰ ਤੇ ਵਿਹਲੀ ਆ, ਚਾਹ ਬਣਾ ਕੇ ਪੀ ਲਿਆ ਕਰ, ਖੰਡ ਹੈਗੀ ਨਾ।
ਆ ਜਦ ਜਾਣੇ ਆਪ ਦੀ ਮੈਂ ਦੀਦੀ ਥੋੜੀ ਦੁੱਧ ਨੂੰ ਪੱਤੀ ਲਾਈ ਲੂਣ ਲੈਚੀ ਤੇ ਕੁਝ ਪਾਇਆ ਛਾਲੇ ਬਤਾ ਦੇ ਛੱਤੀ
ਸਵਾਦ ਹੀ ਸਵਾਦ, ਸਵਾਦ ਹੀ।
ਤੇ ਹੋਰ ਲਾ ਲਾ ਉਹ ਲਾ ਲਾ ਪੱਤੀ।
ਆ। ਤੀ ਨਾਲਾ ਨਾਲਾ ਪੱਤੀ ਇੱਥੇ ਜਾ ਜਾ ਕੇ ਝਾੜੂ ਪੋਚਾ ਤਾਲਾ ਤੈਨੂੰ ਮੈਂ ਦੱਸਤਾ ਈ ਉਹ ਆਹੋ ਇਹਨੇ ਨਾ ਆਉਣਾ ਹੀ ਨਹੀਂ
ਤੋ ਤਾਂ ਨਵਾਂ ਮਾਇਆ ਤਨੇਦਾ ਵਾਲਾ ਏਦਾਂ
ਇਹਨੇ ਫੇਰ ਕੋਠੇ ਤੇ ਚੜ ਜਾਣਾ ਈ ਓ।
ਤਨੇਦਾ ਦਾ ਨਾ ਤਨੇਦਾ।
ਆਉਣਾ ਹੀ ਨਹੀਂ ਉਹਨੇ ਤੇ ਹੋ- ਹੋਰ ਇਹਨੂੰ ਤੰਮ ਵੀ ਚੜਾ ਵਾ ਦਿਨੇ ਤੋਥੇ ਤੇ
ਨੀ ਤੇ ਦਨੇ ਦੱਲਾ ਦੰਦੀ ਆ ਉਹਨਾਂ ਨੀ ਉਹਨੇ।
ਵੇ ਵੇਖ ਇੱਧਰ ਦਿਨੇ ਤੋਥੇ ਤੇ ਦੁਪਹਿਰੇ ਸ਼ਾਮ ਨੂੰ ਛੇ ਰਾਤ ਨੂੰ ਛੇ ਨੂੰ ਇਹ ਤਮਲੀ ਉਹਦੀ ਉਹਦਾ ਜਹਾਜ਼ ਹੀ ਨਹੀਂ ਰਹਿੰਦੀ ਤੇਰੇ ਜੀਜੇ ਦਾ ਜਹਾਜ਼ ਨਾ ਉਹ ਤਦ ਧਿਆਨ
ਦੀਦਾ ਦੀਦਾ ਥਰਦੀ ਉਹ ਤਰਦੀ।
ਕਰ।
ਤਰਦੀ ਤਰਦੀ।
ਤੈਨੂੰ ਤਿੱਦੇ ਦੋ ਦੋ ਬਣ ਤਿੱਦੇ ਡਾਲਰ ਪਾਉਂਦੀ ਆਈ ਇਹਨੂੰ। ਪਾਉਂਦਾ ਪਾਉਂਦਾ ਪੈਸਾ ਹੈ ਨਹੀਂ, ਉਦਾਂ ਹੀ ਹਵਾ ਲਵਾਈ ਉਹਦੀ।
ਨਹੀਂ ਆ ਤੋ ਤੋਦਾ ਹੀ ਆ।
ਆ ਵੇ ਜਿੱਦਣ ਦੀ ਆਈ ਇਹਨੂੰ ਮਹੀਨਾ ਹੋ ਚੱਲਿਆ, ਤੋਤ ਲੋ ਨਹੀਂ ਦਈ ਗੋਦੜੇ ਮੈਂ ਦਮ ਦੀ ਇਹਨੂੰ ਤੋਤ ਨਾਲ ਹੀ ਪਿਆਰ ਆ ਮੇਰਾ ਧਾਰਾ ਨੇ ਤੋਤ ਦਿੱਤਾ ਬਾਹਰ ਵਾਲਾ।
ਤੂੰ ਕਾਲਰ ਵਾਲਾ ਦੇ ਮੈਨੂੰ। ਤੂੰ ਵੀ ਲੈਣਾ ਵਾ?
ਨਹੀਂ ਨਹੀਂ ਮੈਂ ਨਹੀਂ ਲੈਣਾ।
ਤੂੰ ਵੀ ਲੈਣਾ ਵਾ?
ਇਹਦਾ ਮੂੰਹ ਮੂੰਹ ਹੈ ਤੋ ਤਾਲਾ।
ਤੈਨੂੰ ਤਾਂ ਤੋੜਾ ਹੀ ਆ, ਜਦੋਂ ਤੰਦ ਲੱਗ ਗਈ ਨਾ ਐ ਮੂੰਹ ਹੱਥ ਤੇ ਪਹਿਲੀ ਦਵਾਈ ਦਵਾਈ ਤੋਣੀ, ਤੈਨੂੰ ਮੈਂ ਦੱਸਤਾ ਈ ਓ। ਹਾਂ।
ਦਾ ਦਾ ਲੰਮ ਦੀਦੇ ਨੇ ਦੋਣੀ, ਤੂੰ ਦੋਣੀ ਆ।
ਚਾਹ ਦਿੱਤੀ ਮਾਤਾ ਨੂੰ?
ਨਾ ਹੋ ਨੀ ਮੈਂ ਮਾਦਾ ਨਖੱਤੇ ਦੋਵੇਂ ਚਾਹ ਪੀ ਗਏ। ਹਾਏ ਮਾਤਾ ਰਹਿ ਗਈ, ਉਹਨੇ ਤੇ ਮੇਰੇ ਦਵਾਏ ਹੋਣਾ, ਤੈਨੂੰ ਪਤਾ ਉਹਦਾ ਦਬਤਾ ਤੜਾ ਹੀ ਤੱਤ ਆਇਆ ਤੀੜਾਂ ਨੂੰ ਸਿੱਧੇ ਲੱਤ ਦੀ ਛਾੜੇ ਤੇ ਮਾੜੇ ਮਾੜੇ ਲੱਥ ਨਾ ਕਈ, ਤੈਨੂੰ ਮੈਂ ਦੱਸਤਾ ਇੱਥੇ ਜਹਾਜ਼ ਹੀ ਦੀਕਦੀ ਰਹਿੰਦੀ ਦੋਵੇਂ ਤੇ ਦੇ ਕੈਨੇਡਾ ਤੋਂ ਜਹਾਜ਼ ਨਹੀਂ ਆਇਆ।
ਹੈਂ?
ਜਿੱਦਣ ਆਇਆ ਤੇ ਬੰਬ ਹੀ ਸੁੱਟ ਤੇ ਜਾਣਾ ਗਰਕ ਜਾਣੀ ਤੇ ਜਿੱਦਾਂ ਨੇ ਮੇਰਾ ਲਹੂ ਪੀਤਾ ਤਾਂ ਮੜਾ।
ਦੁੱਧ ਹੈਗਾ ਵਾ?
ਮੈਂ ਜਾ ਤੂੰ ਵੀ ਜਾ, ਪਤਾ ਪੁਤਾ ਤੁਹਾਨੂੰ ਲੱਗਦਾ ਨਹੀਂ ਆ। ਦੁੱਧ ਹੈ ਹੋਏਗਾ ਤੂੰ ਨਹੀਂ ਆ ਦੋ ਕਿਲੋ ਲਾਇਆ ਕਦਾ ਤੱਕ ਲਾਇਆ।
ਆਂਦੀ ਦੁੱਧ ਲਿਆ, ਆਪੇ ਕਹਿੰਦੀ ਐ ਕਰਦੀ।
ਦੁੱਧ ਨਹੀਂ ਆਖਿਆ ਦੱਤ ਜਾਣਿਆ ਮੈਂ ਧਾਰ ਧਾਰ ਨੇ ਬੰਬ ਸੁੱਟਣਾ।
ਤੂੰ ਵੀ ਜਹਾਜ਼ ਤੇ ਜਾਣਾ ਵਾ?
ਜਾ ਮੈਂ ਨਹੀਂ ਕਿਤੇ ਜਾਣਾ।
ਮੈਂ ਪੱਠੇ ਪਾਵਾਂ, ਜਾ ਬਣਾ ਕੇ ਪੀ ਲਾ।